ਘਰੇ ਜੀ ਉਹ।
ਘਰੇ ਹੀ ਉਹ। ਹਾਂ ਲਿਆ ਉਹਨੂੰ ਵੀ ਤੋਰੋ ਪਹਿਲੇ।
ਬੁਲਾਓ। ਨਾਲੇ ਚੱਲਣ।
ਇਹ ਤੁਹਾਡਾ ਬੇਟਾ ਉਹ?
ਮੇਰਾ ਭਤੀਜਾ ਜੀ ਉਹ।
ਤੁਹਾਡਾ ਭਤੀਜਾ?
ਹਾਂਜੀ।
ਆਹ ਕਾਹਨੂੰ ਬਣਾਉਣਾ ਯਾਰ?
ਪੱਤਰਕਾਰ ਆਏ ਹੋਏ ਆ।
ਸਤਿ ਸ੍ਰੀ ਅਕਾਲ ਜੀ। ਇਸ ਸਮੇਂ punjab ਦੇ ਮੱਥੇ ਤੇ ਜੇਕਰ ਕੋਈ ਸਭ ਤੋਂ ਵੱਡਾ ਬਦਸੂਰਤ ਦਾਗ ਹੈ ਤਾਂ ਉਹ ਨਸ਼ੇ ਦਾ ਹੈ। ਨਸ਼ੇ ਦੇ ਕਰਕੇ ਹਰ ਰੋਜ਼ ਕਿੰਨੀਆਂ ਮੌਤਾਂ ਹੁੰਦੀਆਂ ਨੇ, ਕਿੰਨੇ ਹੋਰ ਕ੍ਰਾਈਮ ਹੁੰਦੇ ਨੇ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ। ਇਸ ਸਮੇਂ ਅਸੀਂ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ ਨਜ਼ਦੀਕ ਪਿੰਡ ਮੁੰਡੀਆਂ ਵਿਖੇ ਖੜ੍ਹੇ ਹਾਂ, ਜਿੱਥੇ ਕਿ ਪਿੰਡ ਵਾਸੀਆਂ ਨੇ ਅੱਜ ਆਪਣੀ ਚੁਸਤੀ ਦੇ ਨਾਲ ਕਹਿ ਲਓ, ਆਪਣੀ ਐਕਟਿਵ ਹੋ ਕੇ ਇੱਕ ਨਸ਼ੇ ਦੇ ਡੋਜ਼ ਲੈਣ ਵਾਲੇ ਨੂੰ, ਇੱਕ ਚਿੱਟੇ ਦਾ ਨਸ਼ਾ ਕਰਨ ਵਾਲੇ ਨੂੰ ਫੜਿਆ ਹੈ, ਜਿਹਦੇ ਕੋਲ ਕਿ ਕੁਝ ਮਾਰੂ ਹਥਿਆਰ ਵੀ ਇਹਨਾਂ ਦੇ ਸਾਹਮਣੇ ਆਏ ਨੇ। ਇਸ ਸਮੇਂ ਉਸ ਨੂੰ ਪੁਲਿਸ ਲੈ ਕੇ ਜਾ ਚੁੱਕੀ ਹੈ ਸ੍ਰੀ ਚਮਕੌਰ ਸਾਹਿਬ ਥਾਣੇ ਦੇ ਵਿੱਚ, ਉੱਥੇ ਵੀ ਜਾ ਕੇ ਕਵਰੇਜ ਕਰਾਂਗੇ, ਪਰ ਇਸ ਸਮੇਂ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਗੱਲਬਾਤ ਕਰਦੇ ਹਾਂ ਜੋ ਚਸ਼ਮਦੀਦ ਨੇ ਇਸ ਮੌਕੇ ਇੱਥੇ। ਸਤਿ ਸ੍ਰੀ ਅਕਾਲ ਜੀ। ਇਹ ਕੀ ਹੋਇਆ ਕੀ ਸੀ, ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਉਹ ਨਸ਼ੇ ਵਾਲਾ, ਕਿ- ਕਿਹੜਾ ਨਸ਼ਾ ਕੀਤਾ ਹੋਇਆ ਸੀਗਾ?
ਉਹਨੇ ਚਿੱਟੇ ਦਾ ਨਸ਼ਾ ਕੀਤਾ ਹੋਇਆ ਤਾ ਜੀ। ਉਹ ਇੱਥੇ ਬੈਂਚ 'ਤੇ ਬੈਠਾ ਟੈਟ ਹੋਇਆ ਵਾ, ਉਲਟੀ ਉਲਟੀਆਂ ਵੀ ਕਰੀਆਂ ਉਹਨੇ ਇੱਥੇ।
ਅੱਛਾ ਜੀ।
ਹਾਂਜੀ, ਫਿਰ ਆ ਕੇ ਜਦ ਅਸੀਂ ਪੁੱਛਿਆ, ਫਿਰ ਉਹਨੇ ਆਪਣਾ ਨਾਮ ਲਾਡੀ ਦੱਸਿਆ, ਪਿੰਡ ਜਟਾਣਾ ਦੱਸਿਆ ਜੀ ਉਹਦੇ।
ਅੱਛਾ, ਵੀ ਤੁਹਾਡੇ ਪਿੰਡ ਦਾ ਨਹੀਂ ਰਹਿਣੇ ਵਾਲਾ ਸੀਗਾ?
ਹਾਂਜੀ, ਸਾਡੇ ਪਿੰਡ ਦਾ ਰਹਿਣ ਵਾਲਾ ਨਹੀਂ, ਜਟਾਣਿਆਂ ਦਾ ਸੀ। ਉਹ ਇੱਥੇ ਹੀ ਸਾਡੇ ਇੱਕ ਮੁੰਡਾ ਕਰਦਾ ਨਸ਼ੇ ਪਿੰਡ ਦਾ, ਉਹਦੇ ਕੋਲ ਆਇਆ ਹੋਇਆ ਸੀਗਾ।
ਠੀਕ। ਅੱਛਾ ਜੀ।
ਹਾਂਜੀ, ਉਹਨੂੰ ਉਹ ਵੀ ਜ਼ਿਆਦਾ ਮਤਲਬ ਨਸ਼ਾ ਨਸ਼ੇ ਦੀ ਓਵਰਡੋਜ਼ ਵਿੱਚ ਹੋ ਗਿਆ ਸੀ, ਉਹਨੂੰ ਚੱਕ ਕੇ ਹਸਪੀਟਲ ਲੈ ਕੇ ਗਏ ਆ।
ਜਿਹੜਾ ਤੁਹਾਡੇ ਪਿੰਡ ਦਾ ਮੁੰਡਾ?
ਹਾਂਜੀ, ਹੋਸਪਿਟਲ ਦੇ।
ਕਿਉਂਕਿ ਇਹ ਓਵਰਡੋਜ਼ ਨਾਲ ਕਿੰਨੀਆਂ ਮੌਤਾਂ ਵੀ ਹੁੰਦੀਆਂ ਨੇ ਹਨਾ, ਆਪਾਂ ਦੇਖਦੇ ਹਾਂ ਕਿੰਨੇ ਹਰ ਰੋਜ਼ ਖਬਰਾਂ ਆਉਂਦੀਆਂ ਨੇ।
ਹਾਂਜੀ
ਤੇ ਇਹ ਮਤਲਬ ਕੀ ਲੱਗਦਾ ਕਿ ਇਹ ਜਿਹੜਾ ਨ- ਜਟਾਣੇ ਦਾ ਨੌਜਵਾਨ ਸੀਗਾ ਜਿਹੜਾ ਫੜਿਆ, ਇਹਨੇ ਨਸ਼ਾ ਕਰਾਇਆ ਤੁਹਾਡੇ ਪਿੰਡ ਦੇ ਨੂੰ ਆ ਕੇ?
ਹਾਂਜੀ, ਇਹਨੇ ਨਸ਼ਾ ਕਰਵਾਇਆ ਜੀ। ਇਹ ਰਾਤ ਦਾ ਉਹਦੇ ਕੋਲੇ ਸੀਗਾ। ਉਹਦੀ ਮੇਰੇ ਸਾਡੇ ਮੁੰਡਾ ਜਿਹੜਾ, ਉਹਦੀ ਮਾਤਾ ਗਈ ਤੀ ਵੋਟ ਪਾਉਣ, ਪਿੱਛੋਂ ਇਹਨਾਂ ਨੇ ਨਸ਼ਾ ਕਰ ਲਿਆ, ਓਵਰਡੋਜ਼ ਦੇ ਵਿੱਚ ਜ਼ਿਆਦਾ, ਉਹ ਉਹਦੇ ਵਿੱਚ ਗਿਰ ਗਿਆ ਬਾਥਰੂਮ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹਨੂੰ ਅੰਦਰੋਂ ਚੱਕ ਕੇ ਕੱਢਿਆ, ਫਿਰ ਉਹ ਹੋਸਪਿਟਲ ਲੈ ਕੇ ਗਏ। ਉੱਥੇ ਹੋਸਪਿਟਲ ਦੇ ਵਿੱਚ ਉਹਨਾਂ ਨੇ ਟੀਕਾ ਵਗੈਰਾ ਲਗਾਇਆ ਉਹਦੇ, ਜਾਣੀ ਉਹ ਤੋਂ ਬਾਅਦ ਹੋਸ਼ ਵਿੱਚ ਆ ਗਿਆ ਉਹ।
ਮਤਲਬ ਉਹ ਵੀ ਤੁਸੀਂ ਸਮਾਂ ਰਹਿੰਦੇ ਦੇਖ ਲਿਆ ਉਹਨੂੰ, ਕਿਉਂਕਿ ਨਹੀਂ ਕੁਝ ਵੀ ਹੋ ਸਕਦਾ ਸੀਗਾ ਜੇ ਧਿਆਨ ਉਹਦਾ।
ਹਾਂਜੀ ਹਾਂਜੀ, ਕੁਛ ਵੀ ਹੋ ਸਕਦਾ ਸੀ ਜੀ।
ਫਿਰ ਕਿਵੇਂ ਪਤਾ ਲੱਗਿਆ, ਇਹਨੇ ਦੱਸਿਆ ਵੀ ਉਹ ਉਹਨੇ ਵੀ ਨਸ਼ਾ?
ਨਹੀਂ, ਉਹ ਜਦੋਂ ਉਹਦੀ ਮਾਤਾ ਵੋਟ ਪਾ ਕੇ ਵਾਪਸ ਆਈ ਹੈ ਜੀ, ਹਾਂਜੀ, ਉਹਨੇ ਦੇਖਿਆ ਡਿੱਗਿਆ ਹੋਇਆ ਬਾਥਰੂਮ ਦੇ ਵਿੱਚ।
ਅੱਛਾ, ਵੀ ਉਹਨਾਂ ਨੇ ਦੇਖਿਆ ਕਿ ਠੀਕ। ਵੀ ਜੇ ਉਹ ਨਾ ਆਉਂਦੇ ਜਾਂ ਲੇਟ ਹੋ ਜਾਂਦੇ ਜਾਂ ਕਿਤੇ ਬਾਹਰ ਗਏ ਹੁੰਦੇ, ਕੁਝ ਵੀ ਹੋ ਸਕਦਾ ਸੀ।
ਕੁਝ ਵੀ ਹੋ ਸਕਦਾ ਤਾ ਜੀ। ਹਾਂਜੀ ਹਾਂਜੀ, ਹੁਣ ਜਿਵੇਂ ਜਿਵੇਂ ਹੁਣ ਇਹ ਸਾਡੇ ਪਿੰਡ ਇੱਥੇ ਆਏ, ਇਹਨੂੰ ਕੁਝ ਹੋ ਜਾਂਦਾ, ਫਿਰ ਘਰਦਿਆਂ ਨੂੰ ਇਹਨੇ ਸਾਡੇ ਬਣਾ ਦੇਣਾ ਤੇ ਸਾਡੇ ਪਿੰਡ ਦੇ ਨੂੰ।
ਇਹ ਹਾਂਜੀ। ਹੂੰ ਹੂੰ।
ਹਾਂਜੀ।
ਇਹ ਅੱਗੇ ਵੀ ਕਦੇ ਦੇਖਿਆ ਪਿੰਡ 'ਚ ਇਦਾਂ ਬੰਦਾ ਇਹ?
ਨਹੀਂ, ਪਹਿਲਾਂ ਨਹੀਂ ਦੇਖਿਆ ਜੀ ਇੱਥੇ। ਉਹ ਮੁੰਡੇ ਦੇ ਨਾਲ ਇਹਦੇ ਰਿਲੇਸ਼ਨ ਆ ਕੋਈ, ਇੱਕ ਦੂਜੇ ਨਾਲ ਫੋਨ 'ਤੇ ਕਰਦੇ ਹੋਣੇ ਕੰਟੈਕਟ ਇਹ। ਹੁਣ ਰਾਤ ਦਾ ਇਹਦੇ ਕੋਲ ਆਇਆ ਤੇ ਕਹਿੰਦਾ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਵੀ ਮੈਨੂੰ ਇਹਦੀ ਲਾਈਟ ਨਹੀਂ ਬਲਦੀ ਹੈਗੀ, ਉਹਦੇ ਕਰਕੇ ਉਹਦੇ ਕੋਲ ਰਹਿ ਗਿਆ, ਬਹਾਨਾ ਲਾ ਕੇ ਮਤਲਬ ਰਹਿ ਗਿਆ ਉਹਦੇ ਨਾਲ।
ਅੱਛਾ। ਹਾਂ। ਕੋਈ ਗੱਲਬਾਤ ਵੀ ਕੀਤੀ ਇਹਨੇ ਹੁਣ ਤੁਹਾਡੇ ਕੋਲ ਜਦ ਤੁਸੀਂ ਫੜਿਆ ਗਿਆ ਇੱਥੇ?
ਗੱਲਬਾਤ ਤਾਂ ਉਹਨੇ ਹੋਸ਼ ਵਿੱਚ,
ਹੈਂ?
ਓਵਰਡੇਜ਼ ਸੀਗਾ ਉਹ ਤੇ
ਹਾਂ, ਉਸ
ਅੱਛਾ।
ਗੱਲਬਾਤ ਹੋ ਨਹੀਂ ਹੋਈ ਨਹੀਂ ਹੈਗੀ।
ਹੋਸ਼ ਵਿੱਚ ਉਹਨੀ ਹੋਸ਼ ਵਿੱਚ ਹੈ ਨਹੀਂ ਦਾ ਜਾਣੀ ਉਹ ਫਿਰ ਵੀ ਉਹਦਾ ਫੋਨ ਵੱਜ ਰਿਹਾ ਤਾ, ਉਹਦੇ ਘਰੋਂ ਫੋਨ ਆਇਆ ਉਹਦੀ ਮਾਤਾ ਦਾ। ਹਾਂ ਉਹਨਾਂ ਹਾਂ, ਉਹਨਾਂ ਨਾਲ ਗੱਲ ਕਰੀ, ਉਹਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਟਾਈਟ ਹੋਇਆ ਵੀ ਇੱਥੇ ਡਿੱਗਿਆ ਪਿਆ।
ਅੱਛਾ, ਗੱਲ ਕੀਤੀ ਤੁਸੀਂ? ਹੂੰ
ਅਤੇ ਉਹਦੀ ਮਾਤਾ ਨੇ ਕਿਹਾ, ਕਹਿੰਦੀ ਸਾਡੇ ਵੱਲੋਂ ਤਾਂ ਮਰਿਆ ਹੋਇਆ, ਉਹ ਆਪ ਦੁਖੀ ਹੈ ਵਿਚਾਰੇ ਮਾਂ ਬਾਪ।
ਹੂੰ। ਚਿੱਟੇ ਵਾਲੇ ਤੋਂ ਤਾਂ ਸਾਰੇ punjab ਹੀ ਦੁਖੀ ਆ ਇਹਨਾਂ ਤੋਂ ਤਾਂ।
ਹਾਂਜੀ
ਉਹ ਕ੍ਰਾਈਮ ਵੀ ਕਰਦੇ ਨੇ, ਆਪਣੇ ਹੋਰ ਵੀ ਗਲਤ ਕੰਮ ਕਰਦੇ ਨੇ, ਸਾਰਿਆਂ ਨੂੰ ਪਤਾ ਹੀ ਹੈ।
ਕ੍ਰਾਈਮ ਹੁਣ ਦੇਖੋ, ਇਹਦੇ ਕੋਲੋਂ ਇੱਕ ਕਿਰਚ ਨਿਕਲੀ ਐਡੀ ਲੰਬੀ, ਉਹਦੇ ਬੈਗ ਵਿੱਚ ਤੀ। ਹੁਣ ਉਹਦੇ ਨਾਲ ਕਿਸੇ ਨੂੰ ਨੁਕਸਾਨ ਪਹੁੰਚਾ ਸਕਦੇ ਜੀ, ਲੁੱਟਾਂ ਖੋਹਾਂ ਵੀ ਕਰਦੇ ਹੋਣਗੇ।
ਅੱਛਾ ਜੀ। ਹੂੰ ਹੂੰ ਕਿਉਂਕਿ ਇਹੀ ਹੁੰਦਾ, ਦੇਖਦੇ ਆ ਵੀ ਪਹਿਲਾਂ ਆਪਣੇ ਘਰ ਨੂੰ ਵਾਢਾ ਲਾਉਂਦੇ ਨੇ, ਫਿਰ ਜਦ ਘਰ 'ਚ ਸਾਰਾ ਕੁਝ ਭਾਂਡੇ ਵਿਕ ਜਾਂਦੇ ਨੇ, ਫਿਰ ਲੁੱਟਾਂ ਖੋਹਾਂ ਤੇ ਹੋ ਜਾਂਦੇ।
ਹਾਂਜੀ, ਫਿਰ ਲੁੱਟਾਂ ਲੁੱਟਾਂ ਖੋਹਾਂ ਤੇ ਫਿਰ ਹਾਂਜੀ ਉਤਰ ਆਉਂਦੇ ਆ।
ਠੀਕ। ਤੇ ਇਸ ਸਮੇਂ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ, ਪੁਲਿਸ ਨੇ ਕੀ ਜਵਾਬ ਦਿੱਤਾ, ਕੀ ਕਾਰਵਾਈ ਕਰਨ ਦਾ ਕੋਈ ਭਰੋਸਾ ਦਿੱਤਾ ਤੁਹਾਨੂੰ?
ਪੁਲਿਸ ਹਾਂਜੀ ਉਹਨੂੰ ਲੈ ਗਈ, ਕਹਿੰਦੀ ਪਹਿਲਾਂ ਹਸਪੀਟਲ ਲੈ ਕੇ ਜਾਵਾਂਗੇ ਇਹਨੂੰ, ਉੱਥੇ ਕੋਈ ਇਹਦੇ ਦਵਾਈ ਵਗੈਰਾ ਜੋ ਇੰਜੈਕਸ਼ਨ ਲੱਗਦਾ ਉਹ ਲਵਾ ਕੇ ਉਹਨੂੰ, ਉਹਦੇ ਮਾਂ ਬਾਪ ਨੂੰ ਵੀ ਬੁਲਾਇਆ ਉੱਥੇ ਹਸਪੀਟਲ ਦੇ ਵਿੱਚ ਉਹਨਾਂ ਨੇ।
ਹੂੰ ਅੱਛਾ ਜੀ।
ਬਾਕੀ ਕਾਰਵਾਈ ਉਹ ਕਰਨਗੇ।
ਵੀ ਉਹ ਗੱਲ ਕੀਤੀ ਇੱਥੇ ਤੁਹਾਡੇ ਸਾਹਮਣੇ ਉਹਨਾਂ ਨੇ?
ਹਾਂਜੀ, ਕੀਤੀ ਹੈ ਜੀ।
ਠੀਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕਿਵੇਂ ਲੱਗਦਾ ਕੀ ਮਾਹੌਲ ਬਣ ਗਿਆ ਪੰਜਾਬ ਦਾ? ਤੁਸੀਂ ਕਿਉਂਕਿ ਹੁਣ ਤੁਹਾਡੀ ਉਮਰ ਦਾ ਵੀ ਤਜਰਬਾ ਨਾ, ਵੀ ਪਹਿਲਾਂ ਕਦੇ ਕੁਛ ਦੇਖਿਆ ਸੀਗਾ ਜੋ ਕੁਛ ਆ ਹੋ ਰਿਹਾ ਹੁਣ?
ਦੇਖੋ ਜੀ, ਪਹਿਲਾਂ ਤਾਂ ਕੋਈ ਨਹੀਂ ਦੇਖਿਆ, ਹੁਣੇ ਕੁਝ ਕੁਝ ਸਾਲਾਂ ਤੇ ਪ੍ਰੋਗਰਾਮ ਚੱਲ ਰਿਹਾ ਹੈ।
ਹੂੰ
ਤੇ ਮੈਂ ਵੀ ਕਾਫੀ ਦੂਰ ਤੱਕ ਘੁੰਮਿਆ ਤੇ ਪਹਿਲਾਂ ਇੱਥੇ ਕੋਈ ਨਸ਼ਾ ਨੁਸ਼ਾ ਨਹੀਂ ਥਾ। ਇਹ ਵੀ ਮੁੰਡਾ ਹੁਣ ਇੱਥੇ ਬੈਠਾ ਹੀ ਦੇਖਿਆ ਕਿ ਹੁਣੇ ਮੈਂ ਬਾਹਰ ਨਿਕਲਿਆ, ਮੈਂ ਤਾਂ ਅੱਖ- ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ, ਮੈਂ ਬਾਹਰ ਨਿਕਲਦਾ ਨਹੀਂ।
ਹੂੰ ਇਹ ਕੀ ਲੱਗਦਾ ਕੋਈ ਵੀ ਪੰਜਾਬ ਨਾਲ ਸਾਜ਼ਿਸ਼ ਚੱਲ ਰਹੀ ਹੈ ਕਿ ਕੀ ਵੀ ਨੌਜਵਾਨ ਭਟਕੇ ਹੋਏ ਨੇ? ਕਿਉਂਕਿ
ਦੇਖੋ, ਇਹ ਇਹਦੇ ਬਾਰੇ ਦੇਖੋ, ਮੈਂ ਹੁਣ ਮੈਨੂੰ ਕੋਈ ਪਤਾ ਨਹੀਂ ਹੈ, ਮੈਂ ਤਾਂ ਤ- ਤ- ਤਿੰਨ ਚਾਰ ਮਹੀਨੇ ਤੇ ਬਾਹਰ ਹੀ ਨਿਕਲ ਰਿਹਾ।
ਹੂੰ
ਹਾਂਜੀ ਹਾਂ।
ਬਾਹਰ ਨਿਕਲਣਾ ਵੀ ਔਖਾ ਹੋਇਆ ਵਾ ਹੁਣ, ਜਿਵੇਂ ਅੱਗੇ ਸੈਰ ਕਰਨ ਨੂੰ ਜਾਂ ਖੇਤ ਨੂੰ ਜਾਣ ਲੱਗੇ ਵੀ ਡਰ ਲੱਗਦਾ ਵੀ ਕੋਈ ਇਹੋ ਜਿਹਾ।
ਉਹ ਤਾਂ ਹੈ ਹੀ ਹੈ ਵੀ ਬਾਹਰ ਜਾਂਦੇ ਹੋਏ ਵੀ ਸਾਨੂੰ ਡਰ ਲੱਗਦਾ, ਘੁੰਮਦੇ ਫਿਰਦੇ ਵੀ ਡਰ ਲੱਗਦਾ ਹੈ ਵੀ ਕੋਈ ਕਿਧਰੇ ਕਿਤੇ ਕੋਈ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ।
ਹੂੰ ਸਰਕਾਰ ਨੇ ਜਿਵੇਂ ਹੁਣ ਚਲਾਇਆ ਵਾ ਯੁੱਧ ਨਸ਼ਿਆਂ ਵਿਰੁੱਧ, ਉਹਦਾ ਕੋਈ ਹੈ ਨਹੀਂ ਫਾਇਦਾ ਦਿਖ ਰਿਹਾ ਸਿੱਟਾ ਤੁਹਾਡੇ ਇਲਾਕੇ 'ਚ?
ਫਾਇਦਾ ਤਾਂ ਹੈ, ਪਹਿਲਾਂ ਨਾਲੋਂ ਤਾਂ ਕਾਫੀ ਘੱਟ ਗਿਆ ਹੁਣ, ਪਹਿਲਾਂ ਨਾਲੋਂ ਬਹੁਤ ਘੱਟ ਗਿਆ ਹੈ।
ਹੂੰ ਹੂੰ ਠੀਕ ਹੈ ਜੀ।
ਪਹਿਲਾਂ ਤਾਂ ਕਾਫੀ ਹੋ ਗਿਆ ਤਾਂ ਇੱਥੇ ਸਾਡੇ ਖੇਤਾਂ ਦੇ ਵਿੱਚ ਲੁੱਟਾਂ ਹੋਈ ਜਾ ਰਹੀਆਂ ਸੀ, ਹੁਣ ਨਹੀਂ ਹੈ, ਹੁਣ ਘੱਟ ਗਿਆ।
ਅੱਛਾ ਜੀ। ਹੁਣ ਘੱਟ ਗਿਆ।
ਹੁਣ
ਹੁਣ ਤਾਂ ਇਹ ਬਾਹਰਲਾ ਵੀ ਤੁਹਾਡੇ ਪਿੰਡ ਦਾ ਕਿਵੇਂ ਮਾਹੌਲ ਆ ਹੁਣ, ਜਿਵੇਂ ਇਹ ਤਾਂ ਤੁਸੀਂ ਬਾਹਰਲਾ ਬੰਦਾ ਫੜਿਆ?
ਸਾਡੇ ਪਿੰਡ ਦਾ ਮਾਹੌਲ ਤਾਂ ਬਹੁਤ ਬਹੁਤ ਵਧੀਆ ਮਾਹੌਲ ਹੈ, ਐਸੀ ਕੋਈ ਗੱਲ ਨਹੀਂ ਹੈਗੀ।
ਹੂੰ
ਆ ਮੁੰਡਾ ਪਤਾ ਨਹੀਂ ਕਿੱਥੋਂ ਆ ਗਿਆ ਕਿੱਥੋਂ ਨਹੀਂ, ਆ ਹੁਣੇ ਬੈਠਾ ਦੇਖਿਆ ਇੱਥੇ, ਇਹ ਉੱਥੇ ਬੈਠੇ ਤੇ ਸੀ।
ਅਸੀਂ ਦੋਵੇਂ ਬੈਠੇ ਤੇ ਉੱਥੇ।
ਅੱਛਾ ਜੀ।
ਇਹ ਅਸੀਂ ਮੈਂ ਕਿਹਾ ਸਵੇਰ ਦਾ ਬੰਦਾ ਬੈਠਾ ਇਹ ਬਾਈ, ਕਹਿੰਦਾ ਮੈਸੇਜ ਤਾਂ ਲੱਗਿਆ ਹੋਇਆ ਇਹਨੂੰ।
ਹੂੰ
ਵੀ ਜਾਂ ਹੌਲੀ ਹੌਲੀ ਇੱਧਰ ਤੇ ਪਤਾ ਲੱਗਿਆ, ਫਿਰ ਉਹਦੇ ਕਰਦੇ ਆ।
ਚਲੋ ਇਹ ਵੀ ਚੰਗੀ ਗੱਲ ਆ, ਤੁਸੀਂ ਮੌਕੇ ਤੇ ਸੰਭਾਲ ਵੀ ਲਿਆ, ਆਪਣੇ ਪਿੰਡ ਦੀ ਵੀ ਰਾਖੀ ਕੀਤੀ ਆ ਤੇ ਉਹਦੀ ਵੀ ਕਹਿੰਦੇ ਜਾਨ ਬਚਾ ਲਈ ਇੱਕ ਤਰੀਕੇ ਦੇ ਨਾਲ, ਨਹੀਂ ਕੁਝ ਵੀ ਹੋ ਸਕਦਾ ਸੀ ਓਵਰ।
ਫਿਰ ਫੜਿਆ ਸੀ, ਉਹ ਫੜਿਆ ਇਹਨੂੰ ਇੱਥੇ ਫੜ ਕੇ ਬੰਨ ਬ- ਕੁਰਸੀ ਤੇ ਬੰਨ ਲਿਆ ਤਾਂ ਫਿਰ ਭੱਜਣ ਦਿੱਤਾ ਨਹੀਂ, ਫਿਰ ਪੁਲਿਸ ਨੂੰ ਬੁਲਾਇਆ ਜੀ, ਸਰਪੰਚ ਨੂੰ, ਸਰਪੰਚ ਨੇ ਪੁਲਿਸ ਬੁਲਾਈ।
ਅੱਛਾ, ਵੀ ਭੱਜਦਾ ਸੀਗਾ? ਹੂੰ ਔਰ ਜਿਵੇਂ ਹਥਿਆਰ ਆ ਕੋਈ ਕਿਸੇ ਦੇ ਮਾਰ ਵੀ ਸ-
ਐਡਾ ਬੜਾ ਐ- ਐਡੀ ਕਿਰਚ ਸੀ ਉਹਦੇ ਕੋਲ, ਬਹੁਤ ਬੜੀ।
ਹੂੰ ਉਹ ਪੁੱਛਿਆ ਨਹੀਂ ਉਹਨੂੰ ਵੀ ਇਹ ਕਾਹਦੇ ਵਾਸਤੇ ਰੱਖੀ ਆ?
ਉਹ ਪੁਲਿਸ ਨੇ ਦੇਖ ਲਿਆ, ਪੁਲਿਸ ਪੁੱਛੂਗੀ।
ਹੂੰ ਸੋ ਦੇਖ ਸਕਦੇ ਹੋ ਵੀ ਕਿਵੇਂ ਦਾ ਮਾਹੌਲ ਬਣਿਆ ਵਾ ਪਿੰਡਾਂ ਦੇ ਵਿੱਚ, ਹਰ ਪਾਸੇ ਇਸ ਤਰ੍ਹਾਂ ਦੇ ਹੀ ਘਰੋਂ ਨਿਕਲਣ ਲੱਗੇ ਵੀ ਡਰ ਲੱਗਦਾ ਹੈ। ਅਜਿਹੇ ਲੋਕਾਂ 'ਤੇ ਜ਼ਰੂਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਜਿਵੇਂ ਕਹਿੰਦੇ ਨੇ ਵੀ ਦੂ- ਨਵਿਆਂ ਨੂੰ ਲਾਉਂਦੇ ਨੇ ਤਾਂ ਕਿ ਇਹਨਾਂ ਦੇ ਖਰਚੇ ਨਿਕਲ ਸਕਣ। ਜਦੋਂ ਇਹ ਪਹਿਲਾਂ ਆਪਣੇ ਘਰ ਨੂੰ ਵਾਢਾ ਲਾਉਂਦੇ ਨੇ, ਜਦੋਂ ਆਪਣੇ ਘਰ ਦੇ ਭਾਂਡੇ ਵਿਕ ਜਾਂਦੇ ਨੇ, ਫਿਰ ਲੁੱਟਾਂ ਖੋਹਾਂ ਕਰਦੇ ਨੇ, ਉਹਦੇ ਨਾਲ ਨਾਲ ਨਵੇਂ ਲੋਕਾਂ ਨੂੰ ਵੀ ਲਾਉਂਦੇ ਨੇ ਨਸ਼ੇ 'ਤੇ, ਲੋਕਾਂ ਦੇ ਬੱਚਿਆਂ ਨੂੰ ਵੀ ਖਰਾਬ ਕਰਦੇ ਨੇ। ਸੋ ਸਮਾਂ ਰਹਿੰਦੇ ਸਰਕਾਰ ਨੂੰ ਅਜਿਹਾ ਵੀ ਕੋਈ ਕਦਮ ਚੱਕਣਾ ਚਾਹੀਦਾ ਕਿ ਜਿਹੜੇ ਇਹ ਨਸ਼ੇ ਦੇ ਆਦੀ ਨੇ ਉਹਨਾਂ ਨੂੰ ਵੀ ਕਿਸੇ ਇਸ ਤਰ੍ਹਾਂ ਸਮਾਜ ਦੇ ਵਿੱਚ ਨਾ ਵਿਚਰਨ ਦਿੱਤਾ ਜਾਵੇ ਤਾਂ ਕਿ ਇਹ ਜੋ ਲਾਗ ਹੈ ਅੱਗੇ ਨਾ ਲੱਗ ਸਕੇ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟ ਜ਼ਰੂਰ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ। ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਦਾ ਪੱਖ ਲੈਣ ਦੇ ਲਈ ਅਸੀਂ ਥਾਣਾ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਤਾਂ ਜਿਵੇਂ ਕਿ ਪਤਾ ਹੀ ਹੈ ਕਿ ਅੱਜ ਯਾਨੀ ਕਿ ਅੱਜ ਤਰੀਕ ਹੈ ਚੌਦਾਂ ਦਸੰਬਰ ਨੂੰ ਜੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਉਸ ਦੇ ਕਰਕੇ ਜੋ ਥਾਣਾ ਇੰਚਾਰਜ ਸਨ ਉਹ ਇਲਾਕੇ ਦੇ ਵਿੱਚ ਮਸਰੂਫ ਸਨ ਅਤੇ ਉੱਥੇ ਹੀ ਜੋ ਇਸ ਮਾਮਲੇ ਦੀ ਸਾਰੀ ਦੇਖ ਰੇਖ ਕਰ ਰਹੇ ਸਨ, ਯਾਨੀ ਕਿ ਆਇਓ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਿਸ ਸ਼ਖਸ ਨੂੰ ਪਿੰਡ ਮੁੰਡੀਆਂ ਨੇੜੇ ਸ੍ਰੀ ਚਮਕੌਰ ਸਾਹਿਬ ਤੋਂ ਅੱਜ ਫੜਿਆ ਗਿਆ, ਹਾਲਾਂਕਿ ਉਹਦੇ ਕੋਲ ਜੋ ਸਮਾਨ ਫੜਿਆ ਉਹ ਵੀ ਸਾਰਾ ਬਰਾਮਦਗੀ ਪੁਲਿਸ ਕੋਲ ਹੈ, ਪਰ ਉਸ ਮੌਕੇ ਉਸ ਨਸ਼ੇੜੀ ਦੀ ਕਹਿ ਸਕਦੇ ਹਾਂ, ਉਸ ਚਿੱਟਾ ਪੀਣ ਵਾਲੇ ਦੀ ਹਾਲਤ ਨੂੰ ਦੇਖਦੇ ਹਾਂ, ਕਿਉਂਕਿ ਕਾ- ਹਾਲਤ ਕਾਫੀ ਜ਼ਿਆਦਾ ਗੰਭੀਰ ਸੀ, ਉਸ ਨੂੰ ਸਰਕਾਰੀ ਹਸਪਤਾਲ ਸ੍ਰੀ ਚਮਕੌਰ ਸਾਹਿਬ ਵਿਖੇ ਹਾਲੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੇ ਦੇਖਭਾਲ ਦੇ ਲਈ, ਉਸ ਦੇ ਸੁਰੱਖਿਆ ਦੇ ਲਈ ਕਹਿ ਲਓ, ਉਸ ਦੀ ਨਿਗਰਾਨੀ ਦੇ ਲਈ ਪੁਲਿਸ ਵੱਲੋਂ ਪ੍ਰਬੰਧ ਕੀਤਾ ਗਿਆ ਅਤੇ ਜਿਵੇਂ ਹੀ ਇਹ ਸ਼ਖਸ ਥੋੜ੍ਹਾ ਸਟੇਬਲ ਹੁੰਦਾ ਹੈ, ਠੀਕ ਹੁੰਦਾ ਹੈ, ਤਾਂ ਇਸ 'ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਹ ਕਹਿਣਾ ਹੈ ਥਾਣਾ ਸ਼੍ਰੀ ਚਮਕੌਰ ਸਾਹਿਬ ਦਾ। ਅਤੇ ਦੱਸ ਦਈਏ ਕਿ ਉੱਥੇ ਪਿੰਡ ਵਾਸੀਆਂ ਦੀ ਵੀ ਸਰਾਹਨਾ ਬਣਦੀ ਹੈ ਕਿ ਜਿੱਥੇ ਉਹਨਾਂ ਨੇ ਇੱਕ ਚਿੱਟੇ ਵਾਲਾ ਨਸ਼ੇੜੀ ਕਾਬੂ ਕੀਤਾ ਜੋ ਕਿ ਕਿਸੇ ਵੱਡੀ ਕਹਿ ਸਕਦੇ ਵਾਰਦਾਤ ਨੂੰ ਵੀ ਅੰਜਾਮ ਦੇ ਸਕਦਾ ਸੀ, ਉੱਥੇ ਕਿਤੇ ਨਾ ਕਿਤੇ ਇਸ ਦੀ ਅਤੇ ਇਸ ਦੇ ਸਾਥੀ ਦੀ ਜਾਨ ਵੀ ਬਚਾਈ ਹੈ, ਕਿਉਂਕਿ ਜਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਇਹ ਮਿਲੇ, ਜੇਕਰ ਪਿੰਡ ਵਾਸੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨਾ ਮੌਕੇ 'ਤੇ ਦੇਖਦੇ ਤਾਂ ਕੁਝ ਵੀ ਹੋ ਸਕਦਾ ਸੀ। ਸੋ ਤੁਹਾਨੂੰ ਇਸ ਸਭ ਦੇ ਲਈ ਕੌਣ ਜ਼ਿੰਮੇਵਾਰ ਲੱਗਦਾ ਹੈ, ਜ਼ਰੂਰ ਕਮੈਂਟ ਕਰਨਾ ਜੀ। ਮਿਲਦੇ ਹਾਂ ਜਲਦ, ਧੰਨਵਾਦ।